ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਵੀ ਧੰਨ ਧੰਨ Baba deep singh ji ਦੇ ਅਸਥਾਨ ਤੇ ਜਾ ਕੇ ਮੂੰਹ ਵਿੱਚ ਪਾਠ ਕਰਦੇ ਹਨ ਜਾਂ ਘਰ ਵਿੱਚ ਹੀ ਪਾਠ ਮੂੰਹ ਵਿੱਚ ਹੀ ਹਮੇਸ਼ਾ ਕਰਦੇ ਹਨ, ਤੇ ਤੁਸੀਂ ਜੇਕਰ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਓਗੇ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮੂੰਹ ਵਿੱਚ ਪਾਠ ਕਰਨ ਦੇ ਜ਼ਿਆਦਾ ਫਾਇਦੇ ਹਨ, ਜ਼ਿਆਦਾ ਛੇਤੀ ਅਰਦਾਸ ਪੂਰੀ ਹੁੰਦੀ ਹੈ ਜਾਂ ਜਾਂ ਉੱਚੀ ਬੋਲ ਕੇ ਹੀ ਛੇਤੀ ਅਰਦਾਸ ਪੂਰੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ Baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ Baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਹੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਬਹੁਤ ਸਾਰੀ ਸੰਗਤ ਦੇ ਮਨ ਵਿੱਚ ਇਹ ਪ੍ਰਸ਼ਨ ਹੁੰਦਾ ਹੈ ਕਿ ਜਿਹੜੇ ਮੂੰਹ ਦੇ ਵਿੱਚ ਪਾਠ ਕਰਦੇ ਹਨ ਕਿ ਉਹਦਾ ਫਲ ਜ਼ਿਆਦਾ ਹੈ ਜਾਂ ਜਿਹੜੇ ਉੱਚੀ ਬੋਲ ਕੇ ਪਾਠ ਕਰਦੇ ਹਨ ਉਹਦਾ ਫਲ ਜ਼ਿਆਦਾ ਹੈ। ਤਾਂ ਇਹਨੂੰ ਆਪਾਂ ਗੁਰਬਾਣੀ ਦੇ ਅਨੁਸਾਰ ਹੀ ਸਮਝਾਂਗੇ ਸਾਧ ਸੰਗਤ ਜੀ। ਤਾਂ ਆਓ ਸਾਧ ਸੰਗਤ ਜੀ, ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ ਕਿ ਸਾਨੂੰ ਪਾਠ ਮੂੰਹ ਦੇ ਵਿੱਚ ਕਰਨਾ ਚਾਹੀਦਾ ਹੈ ਜਾਂ ਥੋੜਾ ਉੱਚੀ ਬੋਲ ਕੇ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਜਿਸ ਤਰ੍ਹਾਂ ਮਰਜ਼ੀ ਆਪਾਂ ਬਾਣੀ ਪੜ੍ਹਦੇ ਹਾਂ ਉਹਦਾ ਫਲ ਬੰਦੇ ਨੂੰ ਜ਼ਰੂਰ ਮਿਲਦਾ ਹੈ, ਪਰ ਗੱਲ ਸਾਰੀ ਸਾਡੀ ਭਾਵਨਾ ਦੀ ਹੈ, ਗੱਲ ਸਾਰੀ ਸਾਡੀ ਸ਼ਰਧਾ ਦੀ ਹੈ। ਕੁਝ ਇੱਥੇ ਮੈਂ ਤੁਹਾਨੂੰ ਜ਼ਰੂਰੀ ਗੱਲਾਂ ਦੱਸਣੀਆਂ ਚਾਹਾਂਗੀ। ਉਹ ਪਹਿਲਾਂ ਇੱਕ ਛੋਟੀ ਜਿਹੀ ਸਾਖੀ ਸੁਣ ਲੈਣਾ ਜੀ, ਜੋ ਕਿ ਸਾਖੀ ਮਹਾਂਪੁਰਖਾਂ ਦੀ ਹੈ, ਕਿ ਫਿਰ ਅੱਗੇ ਆਪਾਂ ਇਹਦੇ ਬਾਰੇ ਵਿਚਾਰ ਕਰਾਂਗੇ। ਤਾਂ ਫਿਰ ਸਾਧ ਸੰਗਤ ਜੀ, ਇਸ ਦੇ ਬਾਰੇ ਅਸੀਂ ਫਿਰ ਵਿਚਾਰ ਕਰਾਂਗੇ। ਜਗਰਾਉਂ ਸ਼ਹਿਰ ਦੇ ਵਿੱਚ ਇੱਕ ਮਸੀਤ ਬਣੀ ਹੋਈ ਸੀ। ਉਹਦੇ ਵਿੱਚ ਇੱਕ ਮੌਲਵੀ ਰਹਿੰਦਾ ਸੀ। ਉਸ ਨੂੰ ਕੁਰਾਨ ਸ਼ਰੀਫ ਜ਼ੁਬਾਨੀ ਯਾਦ ਸੀ। ਉਹਨੂੰ ਰੱਬ ਨੂੰ ਮਿਲਣ ਦੀ ਬੜੀ ਹੀ ਲਗਨ ਲੱਗੀ ਹੋਈ ਸੀ। ਜਿਵੇਂ ਕਿ ਵੱਖਰੇ ਵੱਖਰੇ ਸ਼ੌਂਕ ਹੁੰਦੇ ਹਨ ਕਈਆਂ ਦੇ। ਕਈਆਂ ਦਾ ਸ਼ੌਂਕ ਹੁੰਦਾ ਹੈ ਮਹਿੰਗੀਆਂ ਗੱਡੀਆਂ ਰੱਖਣਾ, ਕਈਆਂ ਦਾ ਸ਼ੌਂਕ ਹੁੰਦਾ ਹੈ ਮਹਿੰਗੇ ਕੱਪੜੇ ਪਾਉਣੇ, ਜਿਵੇਂ ਅੱਜ ਕੱਲ੍ਹ ਲੋਕ ਕਰਦੇ ਹਨ। ਪਰ ਉਹਦਾ ਸ਼ੌਂਕ ਸੀ ਰੱਬ ਨੂੰ ਮਿਲਣਾ। ਹਰ ਕਿਸੇ ਤੋਂ ਕੁਝ ਨਾ ਕੁਝ ਪੁੱਛਦਾ ਹੀ ਰਹਿੰਦਾ। ਇਸੇ ਤਰ੍ਹਾਂ ਇਹਨਾਂ ਨੂੰ ਪਤਾ ਲੱਗਾ ਕਿ ਪਾਠ ਪੜ੍ਹਨ ਦੇ ਨਾਲ ਇੱਕ ਭੋਰਾ ਵੀ ਹੈ, ਜਿੱਥੇ ਕਿ ਸ਼ਿਲਾ ਕੱਟਣ ਦੇ ਨਾਲ ਰੱਬ ਵੀ ਮਿਲ ਜਾਂਦਾ ਹੈ। ਇਸੇ ਸ਼ੌਂਕ ਦੇ ਨਾਲ ਅਜਮੇਰ ਸ਼ਹਿਰ ਪਹੁੰਚ ਗਏ। ਉੱਥੋਂ ਪਾਕ ਪਟਨ ਪਹੁੰਚ ਗਿਆ, ਜਿੱਥੇ ਬਾਬਾ ਫਰੀਦ ਜੀ ਦਾ ਦਰਬਾਰ ਸੀ। ਉਹਦੇ ਥੱਲੇ ਇੱਕ ਭੋਰਾ ਵੀ ਸੀ। ਉਸ ਭੋਰੇ ਵਿੱਚ ਇਸਨੇ ਸੋਚਿਆ ਕਿ ਹੁਣ ਮੈਂ ਚਾਲੀਸਾ ਹੀ ਕੱਟ ਲਵਾਂ। ਚਾਲੀ ਦਿਨ ਤਾਂ ਵੀ ਇਹ ਬੰਦਾ ਜਿਹੜਾ ਹੈ ਸਵਰਗਾਂ ਵਿੱਚ ਚਲਿਆ ਜਾਂਦਾ ਹੈ, ਪਰ ਇਹ ਖੇਡ ਬਹੁਤ ਹੀ ਕਠਿਨ ਹੈ, ਕਿਉਂਕਿ ਚਾਲੀ ਦਿਨ ਦੇਖੋ ਸਾਧ ਸੰਗਤ ਜੀ ਅੰਦਰ ਰਹਿਣਾ ਤੇ ਉਹਦੇ ਤੇ ਜੇ ਇੱਕ ਵਾਰੀ ਅੰਦਰ ਵਾੜ ਦਿੱਤਾ, ਉਹਨੂੰ ਪਹਿਲਾਂ ਚਾਲੀਆਂ ਦਿਨਾਂ ਤੋਂ ਕਿਸੇ ਨੇ ਵੀ ਬਾਹਰ ਨਹੀਂ ਕੱਢਣਾ, ਭਾਵੇਂ ਅੰਦਰ ਮਰ ਜਾਵੇ, ਜੋ ਮਰਜ਼ੀ ਹੋ ਜਾਵੇ। ਤੇ ਜਿਹੜਾ ਵੀ ਅੰਦਰ ਜਾਂਦਾ ਹੈ ਉਸ ਨੂੰ ਜਿਉਣ ਦੇ ਲਈ ਇੱਕ ਲੋਟਾ ਪਾਣੀ ਦਾ ਦੇ ਦਿੰਦੇ ਹਨ ਤੇ ਕਹਿ ਦਿੰਦੇ ਹਨ ਜੋ ਰੋਜ਼ ਖਾਣਾ ਹੈ ਤੇ ਘੁੱਟ ਪਾਣੀ ਪੀ ਲੈਣਾ ਹੈ।
ਕਿ ਇੱਕ ਜੌਂ ਰੋਜ਼ ਖਾਣਾ ਹੈ ਤੇ ਫਿਰ ਪਾਣੀ ਦਾ ਘੁੱਟ ਵੀ ਪੀ ਲੈਣਾ ਹੈ। ਪਹਿਲਾਂ ਉਹ ਲਿਖਾ ਲੈਂਦੇ ਹੈ ਕਿ ਜੇ ਤੂੰ ਅੰਦਰ ਜਾਵੇਂਗਾ, ਸਾਡੀ ਤੇਰੇ ਪ੍ਰਤੀ ਕੋਈ ਵੀ ਜ਼ਿੰਮੇਵਾਰੀ ਨਹੀਂ ਹੋਵੇਗੀ। ਜਿਵੇਂ ਡਾਕਟਰ ਵੀ ਲਿਖਵਾਉਂਦੇ ਹਨ ਆਪਰੇਸ਼ਨ ਕਰਨ ਦੇ ਸਮੇਂ, ਜੇ ਤੁਹਾਨੂੰ ਕੁਝ ਹੋ ਗਿਆ ਉਹਦੇ ਵਿੱਚ ਸਾਡੇ ਤੇ ਕੋਈ ਵੀ ਐਕਸ਼ਨ ਨਹੀਂ ਆਵੇਗਾ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਇਸ ਕਰਕੇ ਮੌਲਵੀ ਜਿਹੜਾ ਸੀ ਰੱਬ ਨੂੰ ਮਿਲਣਾ ਚਾਹੁੰਦਾ ਸੀ। ਸਾਰੀਆਂ ਹੀ ਸ਼ਰਤਾਂ ਉਸਨੇ ਮੰਨ ਲਈਆਂ ਤੇ ਜਦੋਂ ਉਹਨਾਂ ਨੇ ਅੰਦਰ ਵਾੜ ਦਿੱਤਾ, ਦਰਵਾਜ਼ਾ ਬੰਦ ਕਰ ਦਿੱਤਾ। ਹੁਣ ਉੱਥੇ ਹਨੇਰਾ ਸੀ। ਇੰਨਾ ਡਰਿਆ, ਜਦੋਂ ਭੁੱਖ ਲੱਗੀ ਉਹ ਜੌਂ ਦੇ ਦਿੱਤੇ ਸਨ, ਉਹਨਾਂ ਵਿੱਚੋਂ ਇੱਕ ਜੌਂ ਖਾਧਾ ਤੇ ਇੱਕ ਘੁੱਟ ਪਾਣੀ ਦਾ ਪੀਤਾ। ਖਿਆਲ ਆਇਆ ਕਿ ਜੇ ਇੱਕ ਜੌਂ ਤੇ ਹੀ ਇੱਕ ਦਿਨ ਗੁਜ਼ਾਰਨਾ ਹੈ, ਚਾਲੀ ਦਿਨ ਦੇ ਵਿੱਚ ਚਾਲੀ ਜੌਂ ਮੈਨੂੰ ਤੇ ਇੱਕ ਲੋਟਾ ਪਾਣੀ ਦਾ। ਉਹ ਹੋਰ ਘਬਰਾ ਗਿਆ। ਗਿਆ ਤਾਂ ਸੀਗਾ ਜਾਪ ਕਰਨ ਦੇ ਵਾਸਤੇ, ਪਰ ਕਰ ਨਾ ਸਕਿਆ। ਰੋਣ ਲੱਗ ਪਿਆ ਕਿ ਮੈਂ ਇੱਥੋਂ ਕਿਵੇਂ ਨਿਕਲਾਂਗਾ, ਬਸ ਹੁਣ ਤਾਂ ਮੈਂ ਮਾਰਿਆ ਗਿਆ। ਸਾਰਾ ਦਿਨ ਰੋਂਦਾ ਰਿਹਾ। ਜਿਸ ਵੇਲੇ ਰਾਤ ਹੋਈ, ਇੱਕ ਪਾਸਿਓਂ ਨੁੱਕਰ ਵਿੱਚੋਂ ਇੱਕ ਬਿਰਧ ਖਬਰੇ ਕਿੱਧਰੋਂ ਦੀ ਆ ਗਿਆ। ਲੰਮਾ ਚੋਲਾ ਉਸਨੇ ਪਾਇਆ ਹੋਇਆ ਸੀ, ਹੱਥ ਵਿੱਚ ਸੋਟੀ, ਚਿੱਟੇ ਕੱਪੜੇ ਪਹਿਨੇ ਹੋਏ ਸਨ। ਪੁੱਛਿਆ, ਬਈ ਰੋਨਾ ਕਿਉਂ ਆ? ਫਿਰ ਜਦੋਂ ਕਾਰਨ ਪੁੱਛਿਆ ਉਹ ਰੱਬੀ ਰੂਹ ਨੇ, ਤਾਂ ਇਹਨੇ ਦੱਸ ਦਿੱਤਾ, ਜੀ ਮੈਂ ਰੋਨਾ ਵੀ ਆ ਤੇ ਮੈਂ ਤਾਂ ਸਮਝ ਵੀ ਲਿਆ ਹੈ, ਮੈਂ ਤਾਂ ਹੁਣ ਮਰ ਕੇ ਹੀ ਬਾਹਰ ਨਿਕਲੂੰਗਾ। ਇਹ ਅਸਲ ਦੇ ਵਿੱਚ ਮਹਾਂਪੁਰਖ ਸਨ ਬਾਬਾ ਨੰਦ ਸਿੰਘ, ਜਿਨ੍ਹਾਂ ਨੇ ਆਪਣੇ ਬਿਰਦ ਪਛਾਣਿਆ। ਇਹ ਮੌਲਵੀ ਵਿਚਾਰਾ ਸਾਡੇ ਨੇੜੇ ਦਾ ਰਹਿਣ ਵਾਲਾ ਹੈ, ਤਿੰਨ ਕੁ ਮੀਲ ਨਾਨਕਸਰ ਤੋਂ ਵੀ ਇਹਦੇ ਤੇ ਜਾ ਕੇ ਕਿਰਪਾ ਕਰ ਦਈਏ। ਤਾਂ ਫਿਰ ਬਾਬਾ ਨੰਦ ਸਿੰਘ ਜੀ ਨੇ ਬਚਨ ਕਹੇ, ਦੇਖ ਭਾਈ, ਮੈਂ ਤੈਨੂੰ ਇਹ ਗੱਲ ਕਹਿਣੀ ਹੈ ਕਿ ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ? ਤੂੰ ਆਪਣੇ ਨੇੜੇ ਤੇੜੇ ਕੋਈ ਫਕੀਰ ਟੋਲ ਲੈਂਦਾ, ਜਿੱਥੇ ਤੈਨੂੰ ਕੁਝ ਹੋ ਜਾਂਦਾ। ਇੱਥੇ ਭੁਲੇਖੇ ਭਾਣੇ ਦੇ ਵਿੱਚ ਰਹਿ ਕੇ ਚਾਲੀ ਦਿਨ ਕੀ ਲਵੇਂਗਾ? ਆਖੇ, ਜੀ ਹੁਣ ਤਾਂ ਮੈਂ ਬਾਹਰ ਨਹੀਂ ਜਾ ਸਕਦਾ। ਮਹਾਂਪੁਰਖ ਕਹਿਣ ਲੱਗੇ, ਭਾਈ ਕਿਉਂ ਨਹੀਂ ਜਾ ਸਕਦਾ? ਜਾ ਦੇਖ ਤੇ ਦਰਵਾਜ਼ਾ ਬੂਹਾ ਖੁੱਲ੍ਹਾ ਹੈ। ਬੂਹਾ ਖੋਲ੍ਹ ਕੇ ਬਾਹਰ ਕੱਢ ਦਿੱਤਾ। ਬਾਹਰ ਆ ਕੇ ਪੁੱਛਦਾ ਹੈ ਕਿ ਇੱਥੇ ਕੋਈ ਫਕੀਰ ਹੈ? ਅਜੇ ਵੀ ਇਹਨੂੰ ਭੁਲੇਖਾ ਸੀ ਮੁਸਲਮਾਨ ਹੀ ਕੇਵਲ ਕੋਈ ਫਕੀਰ ਹੋ ਸਕਦਾ ਹੈ। ਬਾਬਾ ਨੰਦ ਸਿੰਘ ਜੀ ਨੇ ਉਹ ਉਸਨੂੰ ਫਿਰ ਸਮਝਾਇਆ ਸੀ, ਵੇਖ ਭਾਈ, ਕੋਈ ਬੁੱਚੜ ਹੋਊ, ਗਊਆਂ ਮਾਰਨ ਵਾਲਾ ਹੋਊ, ਉਹ ਵੀ ਮਰਨ ਵੇਲੇ ਕਹਿ ਦਿੰਦੇ ਨੇ ਕਿ ਗੁਰੂ ਰਾਮਦਾਸ ਨੇ ਤੇਰੀ ਨਗਰੀ ਦਾ ਵਾਸੀ ਹਾਂ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਵੀ ਉਹ ਦਰਗਾਹ ਨੂੰ ਜਾਂਦਾ ਹੈ, ਫਿਰ ਉਹਦਾ ਵੀ ਲੇਖਾ ਕੋਈ ਨਹੀਂ ਪੁੱਛਦਾ। ਨਹੀਂ ਮਰਨ ਸਮੇਂ ਵੀ ਕੋਈ ਕਹਿ ਦੇਵੇ ਕਿ ਧੰਨ ਗੁਰੂ ਰਾਮਦਾਸ ਜੀ, ਅਕਾਲ ਪੁਰਖ ਜੀ ਨੂੰ ਚੇਤੇ ਕਰ ਲਵੇ, ਉਹ ਵੀ ਫਿਰ ਤਰ ਜਾਂਦਾ ਹੈ, ਕਿਉਂਕਿ ਗੁਰੂ ਰਾਮਦਾਸ ਦੀ ਨਗਰੀ ਦਾ ਵਾਸੀ ਬਣ ਗਿਆ। ਹੁਣ ਇਸ ਕਰਕੇ ਕਹਿਣ ਦਾ ਭਾਵ ਤਾਂ ਇਹ ਵੀ ਹੈ ਕਿ ਕਈ ਵਾਰ ਅਸੀਂ ਬਹੁਤ ਔਖੀਆਂ ਚੀਜ਼ਾਂ ਆਪਣੇ ਆਪ ਹੀ ਅਪਣਾ ਲੈਂਦੇ ਹਾਂ।
ਇਉਂ ਕਰਨਾ ਚਾਹੀਦਾ ਹੈ, ਆਹ ਕਰਨਾ ਚਾਹੀਦਾ ਸੀ। ਮੇਰੇ ਕਹਿਣ ਦਾ ਭਾਵ ਸਾਖੀ ਇਹ ਸੀ ਕਿ ਖੇਡ ਬੜੀ ਸੌਖੀ ਹੁੰਦੀ ਹੈ, ਪਰ ਜਿਹੜੇ ਲੋਕ ਉਹ ਇਹਨਾਂ ਗੱਲਾਂ ਵਿੱਚ ਫਸੇ ਹੋਏ ਹਨ ਕਿ ਜਾਤਾਂ ਪਾਤਾਂ ਵਿੱਚ ਫਸੇ ਹੋਏ ਹਨ, ਇਹਨਾਂ ਨੂੰ ਜ਼ਿਆਦਾ ਮੰਨਦੇ ਵੀ ਹਨ ਕਿ ਆਹ ਜੱਟ ਹੈ, ਆਹ ਖੱਤਰੀ ਹੈ, ਆਹ ਮਿਸਤਰੀ ਹੈ, ਆਹ ਗੁਣਾਂ ਦਾ ਹੈ, ਆਹ ਗਾਹਕ ਨਹੀਂ ਬਣਦੇ। ਐਵੇਂ ਹੀ ਉਹ ਹਨੇਰੇ ਵਿੱਚ ਫਸੇ ਹੋਏ ਹਨ। ਜੇ ਉਹਨਾਂ ਦੇ ਵੱਡੇ ਭਾਗ ਹੋ ਜਾਣ ਤੇ ਉਹਨਾਂ ਨੂੰ ਢਿੱਲ ਨਾ ਦਿੱਤੀ ਜਾਵੇ ਤਾਂ ਉਹ ਵੀ ਪਰਮਾਤਮਾ ਨੂੰ ਪਾ ਸਕਦੇ ਹਨ। ਤਾਂ ਸਾਧ ਸੰਗਤ ਜੀ, ਉਹ ਮੌਲਵੀ ਜਿਹੜਾ ਸੀ, ਫਿਰ ਪੁੰਨਿਆ ਦਾ ਦਿਨ ਸੀ, ਸੰਗਤਾਂ ਦੂਰ ਦੂਰ ਤੋਂ ਆ ਰਹੀਆਂ ਸਨ। ਇਹਦੀ ਨਜ਼ਰ ਪਈ ਤੇ ਪੁੱਛਦਾ ਹੈ ਕਿ ਕਿੱਧਰ ਨੂੰ ਜਾ ਰਹੇ ਹੋ? ਲੋਕ ਕਹਿਣ ਲੱਗੇ, ਸੰਤਾਂ ਦੇ ਦਰਸ਼ਨ ਕਰਨ ਚੱਲੇ ਹਾਂ। ਕਹਿਣ ਲੱਗਾ, ਕਿਹੜੇ ਸੰਤ ਹਨ? ਕਹਿੰਦੇ ਕਿ ਬੜੇ ਵੱਡੇ ਫਕੀਰ ਆਏ ਹਨ। ਇਹ ਸੁਣ ਕੇ ਮੌਲਵੀ ਦਾ ਵੀ ਜੀ ਕਰਨ ਲੱਗਾ ਕਿ ਮੈਂ ਵੀ ਜਾ ਕੇ ਦਰਸ਼ਨ ਕਰ ਆਵਾਂ। ਜਿਸ ਤਰ੍ਹਾਂ ਵੀ ਭਾਗਾਂ ਦਾ ਸੂਰਜ ਚੜ੍ਹਿਆ ਹੈ, ਗੁਰਮੁਖਾਂ ਦਾ ਮੇਲ ਹੋ ਜਾਵੇਗਾ। ਜਿਸ ਦਿਨ ਮੇਲ ਹੋਇਆ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਨੇ ਕਿਹਾ, ਭਾਈ ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਮੌਲਵੀ ਉੱਥੇ ਜਾ ਕੇ ਰੋ ਪਿਆ ਤੇ ਕਹਿਣ ਲੱਗਿਆ, ਇਹ ਤਾਂ ਉਹੀ ਮਹਾਂਪੁਰਖ ਹਨ ਜਿਨ੍ਹਾਂ ਨੇ ਮੈਨੂੰ ਦਰਸ਼ਨ ਦੇ ਕੇ ਉਸ ਭੋਰੇ ਦੇ ਵਿੱਚੋਂ ਕੱਢਿਆ ਸੀ, ਨਹੀਂ ਤਾਂ ਮੈਂ ਮਰ ਜਾਣਾ ਸੀ, ਇਹਨਾਂ ਨੇ ਮੈਨੂੰ ਬਚਾਇਆ। ਜਦੋਂ ਸਾਰੀ ਸੰਗਤ ਉੱਥੋਂ ਚਲੀ ਗਈ, ਫਿਰ ਬਾਬਾ ਨੰਦ ਸਿੰਘ ਜੀ ਨੇ ਉਸ ਨੂੰ ਪੁੱਛਿਆ ਕਿ ਮੌਲਵੀ ਸਾਹਿਬ ਜੀ, ਕੀ ਹਾਲ ਹੈ? ਤਾਂ ਮੌਲਵੀ ਫਿਰ ਰੋ ਪਿਆ ਤੇ ਕਹਿਣ ਲੱਗਾ, ਤੁਸੀਂ ਤਾਂ ਜਾਣੀ ਜਾਣ ਹੋ, ਅੰਤਰਜਾਮੀ ਹੋ। ਸੰਗਤ ਆਈ ਹੋਈ ਸੀ, ਪੁੰਨਿਆ ਦਾ ਦਿਹਾੜਾ ਸੀ, ਨਮਸਤਕ ਹੋਈ ਤੇ ਵਾਪਸ ਚਲੀ ਗਈ। ਫਿਰ ਇਹ ਰੋਜ਼ ਹੀ ਆਉਣ ਲੱਗ ਪਿਆ ਮੌਲਵੀ। ਇੱਥੇ ਮੈਂ ਤੁਹਾਨੂੰ ਦੱਸਦਾ ਹਾਂ, ਇਹਨੇ ਇੱਕ ਬੇਨਤੀ ਕੀਤੀ ਕਿ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਛਕਾਓ ਤੇ ਸਿੰਘ ਸਜਾਓ। ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਉਸ ਨੂੰ ਪੁੱਛਣ ਲੱਗੇ, ਭਾਈ ਤੂੰ ਕਿੰਨਾ ਪੜ੍ਹਿਆ ਹੈ? ਕਹਿਣ ਲੱਗਾ ਮੌਲਵੀ ਜੀ, ਮੈਂ ਕੁਰਾਨ ਸ਼ਰੀਫ ਪੜ੍ਹ ਲੈਂਦਾ ਹਾਂ। ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕਿੰਨੀ ਕੁ ਵਾਰ ਤੂੰ ਪੜ੍ਹਿਆ ਹੈ? ਦੱਸ ਦਿੰਦਾ ਹੈ ਕਿ ਪੜ੍ਹਿਆ ਤਾਂ ਮੈਂ ਬਹੁਤ ਵਾਰ ਹਾਂ, ਪਰ ਇੰਨਾ ਕੁ ਪੜ੍ਹਿਆ ਹਾਂ ਕਿ ਲੋਕ ਜਿਹੜਾ ਵੀ ਮੈਥੋਂ ਆ ਕੇ ਕੁਰਾਨ ਸ਼ਰੀਫ ਦੇ ਪ੍ਰਤੀ ਸਵਾਲ ਪੁੱਛਣਗੇ, ਮੈਂ ਉਸ ਦਾ ਜਵਾਬ ਦੇ ਦੇਵਾਂਗਾ। ਫਿਰ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਠੀਕ ਹੈ, ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਸਾਨੂੰ ਵੀ ਕਿਰਪਾ ਕਰਕੇ ਸੁਣਾਓ ਜਰਾ। ਕਹਿਣ ਲੱਗੇ ਕਿ ਅੱਜ ਹੀ ਸੁਣਾ ਦਿਓ। ਜਦੋਂ ਸੁਣਾਉਣ ਲੱਗਾ, ਬਾਬਾ ਜੀ ਨੇ ਆਖਿਆ, ਮੌਲਵੀ ਜੀ ਗਲਤ ਬੋਲ ਗਏ ਹੋ, ਫਿਰ ਬੋਲੋ, ਫਿਰ ਕੀ ਬੋਲਿਆ ਹੈ? ਆਖਿਆ, ਮੌਲਵੀ ਜੀ ਠੀਕ ਨਹੀਂ, ਅੱਖਰ ਠੀਕ ਨਹੀਂ ਬਣਿਆ। ਮੌਲਵੀ ਨੇ ਆਖਿਆ, ਜੀ ਸਾਰੀ ਉਮਰ ਹੋ ਗਈ ਹੈ ਇਹ ਕੁਰਾਨ ਸ਼ਰੀਫ ਪੜ੍ਹਦਿਆਂ ਨੂੰ ਤੇ ਇਹੀ ਮਤਲਬ ਨਿਕਲਦਾ ਹੈ, ਇੱਥੇ ਅਰਥ ਇਹੀ ਹਨ। ਜਦੋਂ ਬਾਬਾ ਜੀ ਨੇ ਆਪ ਪੜ੍ਹ ਕੇ ਸੁਣਾਇਆ ਤੇ ਦੱਸਿਆ ਕਿ ਇਹਦਾ ਮਤਲਬ ਇਹ ਨਿਕਲਦਾ ਹੈ, ਇਸ ਵੇਲੇ ਇਸ ਦੇ ਅਰਥ ਕੀਤੇ ਪਾਵਨ ਮੁਕੱਦਸ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੀਤੇ। ਕੁਰਾਨ ਸ਼ਰੀਫ ਮੁਸਲਮਾਨਾਂ ਦਾ ਪਵਿੱਤਰ ਗ੍ਰੰਥ ਹੈ।
ਸਾਧ ਸੰਗਤ ਜੀ, ਚਰਨਾਂ ਦੇ ਨਾਲ ਉਹ ਲਿਪਟ ਗਿਆ ਤੇ ਆਖਿਆ ਕਿ ਮੇਰੇ ਤੇ ਕਿਰਪਾ ਕਰੋ। ਬਾਬਾ ਨੰਦ ਸਿੰਘ ਜੀ ਨੇ ਆਖਿਆ ਕਿ ਭਾਈ ਕਿਰਪਾ ਤਾਂ ਹੋ ਜਾਵੇਗੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਮੁਖ ਤੋਂ ਰਚੀ ਹੋਈ ਬਾਣੀ ਸੁਖਮਨੀ ਸਾਹਿਬ ਉਹਦੀ ਝੋਲੀ ਵਿੱਚ ਪਾ ਦਿੱਤੀ ਤਾਂ ਕਿਹਾ ਕਿ ਇਸ ਨੂੰ ਪੜ੍ਹਿਆ ਕਰ। ਫਿਰ ਉਹ ਇੰਨਾ ਨਿਤਨੇਮੀ ਬਣ ਗਿਆ ਕਿ ਪੰਜ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਨ ਲੱਗ ਪਿਆ। ਸੁਖਮਨੀ ਸਾਹਿਬ ਜੀ ਦੀ ਬਾਣੀ ਉਹਨੇ ਕੰਠ ਕਰ ਲਈ ਤੇ ਨਾਲ ਨਾਲ ਉਹ ਜਿਹੜਾ ਮੌਲਵੀ ਸੀ, ਸਾਧ ਸੰਗਤ ਜੀ, ਮਾਲਾ ਦਾ ਜਾਪ ਵੀ ਕਰਦਾ ਹੁੰਦਾ ਸੀ। ਫਿਰ ਕੁਝ ਲੋਕ ਉਸ ਨੂੰ ਕਹਿਣ ਲੱਗੇ ਕਿ ਇਹ ਕਾਫਰ ਹੈ। ਕੁਝ ਜਿਹੜੇ ਕੱਟੜ ਮੁਸਲਮਾਨ ਸੀ, ਉਹਨਾਂ ਨੇ ਕਿਹਾ ਕਿ ਸਾਡੀ ਮਸੀਤ ਦਾ ਮੌਲਵੀ ਸੁਖਮਨੀ ਸਾਹਿਬ ਪੜ੍ਹਦਾ ਹੈ ਤੇ ਉਸ ਨੂੰ ਕਾਫਰ ਕਹਿਣ ਲੱਗ ਪਏ। ਫਿਰ ਮੌਲਵੀ ਕਹਿਣ ਲੱਗਾ, ਜੀ ਮੈਂ ਮਸੀਤ ਛੱਡ ਦਿੱਤੀ ਹੈ ਤੇ ਛੱਡ ਕੇ ਮੈਂ ਕਿਰਾਏ ਤੇ ਮਕਾਨ ਲਿਆ ਹੈ। ਉਹਦੇ ਵਿੱਚ ਜਾ ਕੇ ਬੈਠਾ, ਪਰ ਸੁਖਮਨੀ ਸਾਹਿਬ ਦਾ ਪਾਠ ਤੇ ਵਾਹਿਗੁਰੂ ਵਾਹਿਗੁਰੂ ਕਹਿਣਾ ਉਸਨੇ ਨਾ ਛੱਡਿਆ, ਸੁਖਮਨੀ ਸਾਹਿਬ ਕਰਨਾ ਨਹੀਂ ਛੱਡਿਆ। ਕਿ ਅੱਜ ਸਾਡੇ ਸਿੱਖਾਂ ਨੇ ਪਰ ਛੱਡ ਦਿੱਤਾ ਹੈ, ਕਿਉਂਕਿ ਸਿੱਖਾਂ ਨੂੰ ਸਮਝ ਹੀ ਨਹੀਂ। ਸਿੱਖ ਤਾਂ ਹੋਰ ਹੀ ਪਾਸੇ ਤੁਰ ਪਏ ਹਨ, ਕਿਉਂਕਿ ਅਜੇ ਕਿਸੇ ਮਹਾਂਪੁਰਖ ਨੇ, ਗੁਰੂ ਨੇ ਇਹਨਾਂ ਦੇ ਉੱਪਰ ਇਹਨਾਂ ਨੂੰ ਸੋਝੀ ਨਹੀਂ ਪਾਈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਹਨ ਸਾਧ ਸੰਗਤ ਜੀ, ਇਹ ਰੱਬੀ ਕਿਰਪਾ ਹੁੰਦੀ ਹੈ ਤੇ ਸਾਨੂੰ ਆਪਣੀ ਮਿਹਨਤ ਦੇ ਨਾਲ ਹੀ ਪਰਮਾਤਮਾ ਦੀ ਕਿਰਪਾ ਲੈਣੀ ਪੈਂਦੀ ਹੈ। ਕਈ ਵਾਰ ਮਹਾਂਪੁਰਖਾਂ ਦੁਆਰਾ ਹੁੰਦੀ ਹੈ ਜਾਂ ਫਿਰ ਅਸੀਂ ਰੋਜ਼ ਹੀ ਪਰਮਾਤਮਾ ਦਾ ਨਾਮ ਸਿਮਰ ਕੇ ਹੀ ਇਸ ਕਿਰਪਾ ਨੂੰ ਹਾਸਿਲ ਕਰ ਸਕਦੇ ਹਾਂ। ਕਿਸੇ ਨੇ ਕਹਿਣਾ, ਭਾਈ ਕਿੰਨੀਆਂ ਬਾਣੀਆਂ ਪੜ੍ਹਦਾ ਹੈ? ਕਹਿੰਦਾ, ਗੁਰੂ ਕਰਾ ਲੈਂਦਾ ਹੈ, ਕਿਰਪਾ ਕਰ ਦਿੰਦਾ ਹੈ ਤੇ ਮੈਂ ਓਨੀਆਂ ਹੀ ਬਾਣੀਆਂ ਪੜ੍ਹ ਲੈਂਦਾ ਹਾਂ। ਤਾਂ ਬਹੁਤ ਚੀਜ਼ਾਂ ਇਹ ਸਾਡੇ ਨਾਲ ਵਾਪਰਦੀਆਂ ਹਨ, ਪਰ ਅਸੀਂ ਨਹੀਂ ਸਮਝਦੇ। ਜੇਕਰ ਅਸੀਂ ਪਾਠ ਦੀ ਗੱਲ ਕਰੀਏ, ਮੁਖ ਦੇ ਵਿੱਚ ਕਰਨਾ ਚਾਹੀਦਾ ਹੈ ਜਾਂ ਉੱਚੀ ਬੋਲ ਕੇ ਕਰਨਾ ਚਾਹੀਦਾ ਹੈ? ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਚਾਹੇ ਤੁਸੀਂ ਉੱਚੀ ਬੋਲ ਕੇ ਪਾਠ ਕਰਦੇ ਹੋ ਤੇ ਚਾਹੇ ਤੁਸੀਂ ਸਹਿਜੇ ਸਹਿਜੇ ਕਰਦੇ ਹੋ ਗੁਰਮੁਖ ਪਿਆਰਿਓ, ਪਰ ਉਹਦਾ ਅਰਥ ਤਾਂ ਇਹ ਵੀ ਤੁਹਾਡੀ ਭਾਵਨਾ ਕਿੱਦਾਂ ਦੀ ਹੈ। ਬਾਬਾ ਫਰੀਦ ਜੀ ਆਖਦੇ ਹਨ ਕਿ ਇੱਕ ਵਾਰ ਮੈਂ ਜਾ ਰਿਹਾ ਸੀ, ਫਰੀਦਾ ਕੰਨ ਮੁਸੱਲਾ ਸੂਫ, ਗਲ ਦਿਲ ਕਾਤੀ ਗੁੜਵਾਤ ਕੋਈ। ਸੱਜਣ ਕਹਿੰਦੇ ਕਿ ਕੋਈ ਮੈਨੂੰ ਮਿਲ ਗਿਆ। ਉਹਨੇ ਕੀ ਕੀਤਾ ਕਿ ਮੋਢੇ ਉੱਪਰ ਨਮਾਜ਼ ਪੜ੍ਹਨ ਵਾਲੀ ਜਿਹੜੀ ਚਟਾਈ ਹੁੰਦੀ ਹੈ, ਜਿਸ ਨੂੰ ਮੁਸੱਲਾ ਕਹਿ ਦਿੰਦੇ ਹਨ, ਉਹਦੇ ਆਪਣੇ ਗਲ ਦੇ ਉੱਪਰ ਰੱਖੀ ਹੋਈ ਸੀ। ਉਹਨੇ ਕਾਲੇ ਰੰਗ ਦੀ ਖੱਪਣੀ ਪਾਈ ਹੋਈ ਸੀ ਤੇ ਸੂਫੀਆਂ ਵਾਲਾ ਲਿਬਾਸ ਪਾਇਆ ਹੋਇਆ ਸੀ। ਗੱਲਾਂ ਵੀ ਬੜੀਆਂ ਚੰਗੀਆਂ ਕਰਦਾ ਸੀ, ਮੂੰਹ ਦੇ ਵਿੱਚ ਅੱਲਾ ਅੱਲਾ ਜਪਦਾ ਸੀ। ਪਰ ਬਾਬਾ ਫਰੀਦ ਜੀ ਕਹਿੰਦੇ ਕਿ ਹੈਰਾਨੀ ਵਾਲੀ ਗੱਲ ਤਾਂ ਇਹ ਹੋ ਗਈ ਕਿ ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਬਾਹਰ ਦੇਖਣ ਨੂੰ ਤਾਂ ਉਹਦੇ ਚਾਨਣ ਲੱਗ ਰਿਹਾ ਸੀ ਕਿ ਸੂਫੀ ਹੈ, ਕੋਈ ਧਰਮੀ ਬੰਦਾ ਹੈ, ਚੰਗਾ ਬੰਦਾ ਤੇ ਨੇਕ ਬੰਦਾ ਹੈ, ਪਰ ਉਹਦੇ ਦਿਲ ਵਿੱਚ ਬੜਾ ਹੀ ਖੋਟਾਪਣ ਸੀ। ਬਾਹਰੋਂ ਮਿੱਠਾ ਮਿੱਠਾ ਬੋਲੀ ਜਾਂਦਾ ਸੀ, ਅੱਲਾ ਅੱਲਾ ਜਪੀ ਜਾਂਦਾ ਸੀ, ਦਿਲ ਅੰਦਰ ਉਸਦੇ ਛੁਰੀਆਂ ਬਣੀਆਂ ਹੋਈਆਂ ਸਨ। ਜੇ ਕੋਈ ਏਦਾਂ ਜਪਦਾ ਹੈ, ਭਾਵੇਂ ਕਿੰਨਾ ਵੀ ਉੱਚੀ ਉੱਚੀ ਜਪਦਾ ਹੈ, ਇਸ ਭਾਵਨਾ ਨਾਲ ਜਪਿਆ ਹੋਇਆ ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਬੰਦੇ ਨੂੰ ਕਿਤੇ ਵੀ ਨਹੀਂ ਲੈ ਜਾ ਸਕਦਾ। ਚਾਹੇ ਤੁਸੀਂ ਮੁਖ ਦੇ ਵਿੱਚ ਬਾਣੀ ਪੜ੍ਹਦੇ ਹੋ, ਉਹਦਾ ਫਲ ਵੀ ਤੁਹਾਨੂੰ ਤਾਂ ਹੀ ਪ੍ਰਾਪਤ ਹੋਵੇਗਾ ਜੇਕਰ ਤੁਸੀਂ ਅੰਦਰੂਨੀ ਤੇ ਬਾਹਰੀ ਇੱਕੋ ਜਿਹੇ ਹੀ ਇਨਸਾਨ ਹੋ, ਇੱਕੋ ਜਿਹੀ ਸੋਚ ਰੱਖਦੇ ਹੋ, ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਕੋਈ ਵੀ ਵੈਰ ਵਿਰੋਧ ਨਹੀਂ ਹੈ। ਤੁਹਾਡਾ ਗੁਰਬਾਣੀ ਪੜ੍ਹਨ ਦਾ ਢੰਗ ਸਿਰਫ ਬੜਾ ਹੀ ਨਿਰੋਲ ਤੇ ਪਰਮਾਤਮਾ ਤੇ ਵਿਸ਼ਵਾਸ ਵਾਲਾ ਹੈ। ਜੋ ਰੱਬ ਦੇ ਪਿਆਰੇ ਹੁੰਦੇ ਹਨ, ਉਹ ਸੁਖਮਨੀ ਸਾਹਿਬ ਵੀ ਪੜ੍ਹਦੇ ਹਨ ਤੇ ਮੂਲ ਮੰਤਰ ਦਾ ਜਾਪ ਵੀ ਕਰਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਪਰਮਾਤਮਾ ਦੀ ਕਿਰਪਾ ਨੂੰ ਹਾਸਿਲ ਕਰਨਾ ਚਾਹੁੰਦੇ ਹਾਂ ਤਾਂ ਕਦੇ ਵੀ ਮਨ ਵਿੱਚ ਇਹ ਨਹੀਂ ਸੋਚਣਾ ਕਿ ਅਸੀਂ ਵੇਖਣ ਵਾਲੇ ਨੂੰ ਉੱਚੀ ਉੱਚੀ ਪਾਠ ਕਰਦੇ ਹੋਏ ਬੁਰੇ ਲੱਗਾਂਗੇ, ਕੋਈ ਸਾਡੇ ਵਿੱਚ ਨੁਕਸ ਕੱਢੇਗਾ, ਕੋਈ ਸਾਡੀ ਪੜ੍ਹੀ ਹੋਈ ਗੁਰਬਾਣੀ ਨੂੰ ਮਾੜਾ ਨਾ ਕਹਿ ਦੇਵੇ। ਕਦੇ ਵੀ ਇਹ ਨਹੀਂ ਸੋਚਣਾ, ਬਸ ਧੁਰ ਅੰਦਰੋਂ ਪਰਮਾਤਮਾ ਦੇ ਨਾਲ ਜੁੜ ਜਾਣਾ ਹੈ, ਕਿਉਂਕਿ ਪਰਮਾਤਮਾ ਹੀ ਹਨ ਜੋ ਸਾਡੇ ਨਾਲ ਹਰ ਸਮੇਂ ਸਹਾਈ ਹੋਣਗੇ ਤੇ ਸਾਡੇ ਸੱਚੇ ਮਿੱਤਰ ਹਨ, ਜਿਨ੍ਹਾਂ ਨੇ ਸਾਡੇ ਸਾਰੇ ਹੀ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।